ਚਾਰ ਮਹੀਨੇ ਪਹਿਲਾਂ ਮੋਹਾਲੀ ਦੇ ਉਦਯੋਗਿਕ ਖੇਤਰ ਫੇਸ ਅੱਠ ਬੀ ਵਿਖੇ ਇੱਕ ਬਿਜਲੀ ਕਾਮਾ ਬਿਜਲੀ ਲਾਈਨ ਰਿਪੇਅਰ ਕਰਨ ਲਈ ਖੰਭੇ ਤੇ ਚੜ੍ਹਿਆ ਹੋਇਆ ਸੀ, ਲੇਕਿਨ ਮਹਿਕਮੇ ਦੀ ਅਣਗਹਿਲੀ ਕਾਰਨ ਕਿਸੇ ਅਧਿਕਾਰੀ ਵੱਲੋਂ ਬਿਜਲੀ ਲਾਈਨ ਔਨ ਕਰ ਦਿੱਤੀ ਗਈ, ਜਿਸ ਕਾਰਨ ਮੌਕੇ ਤੇ ਲਾਈਨ ਰਿਪੇਅਰ ਕਰ ਰਹੇ ਸਤਨਾਮ ਸਿੰਘ ਕਰੰਟ ਦੀ ਚਪੇਟ ਵਿੱਚ ਆ ਗਏ ਅਤੇ ਬੁਰੀ ਤਰ੍ਹਾਂ ਝੁਲਸ ਗਏ, ਜਿਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦਾ ਇਲਾਜ ਦੌਰਾਨ ਦੋਵੇਂ ਬਾਹਾਂ ਕੱਟੀਆਂ ਗਈਆਂ। ਪਰਿਵਾਰਕ ਮੈਂਬਰਾਂ ਅਨੁਸਾਰ ਉਸ ਮਾਮਲੇ ਵਿੱਚ ਅਜੇ ਤੱਕ ਮੋਹਾਲੀ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ। ਪੀੜਤ ਪਰਿਵਾਰਕ ਮੈਂਬਰ ਲਗਾਤਾਰ ਆਲਾ ਅਧਿਕਾਰੀਆਂ ਦੇ ਕੱਟ ਰਹੇ ਹਨ ਚੱਕਰ, ਜਿਸ ਤੋਂ ਬਾਅਦ ਅੱਜ ਬਿਜਲੀ ਮਹਿਕਮੇ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਮੋਹਾਲੀ ਦੇ ਥਾਣਾ ਫੇਸ ਇੱਕ ਪਹੁੰਚ ਕੇ ਥਾਣਾ ਮੁਖੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਥਾਣਾ ਮੁਖੀ ਥਾਣੇ ਵਿੱਚ ਮੌਜੂਦ ਨਹੀਂ ਸਨ।
ਸਰ, ਮੇਰਾ ਨਾਮ ਸੁਮਨਪ੍ਰੀਤ ਸਿੰਘ ਆ, ਮੇਰੇ ਬ੍ਰਦਰ ਦਾ ਨਾਮ ਸਤਨਾਮ ਸਿੰਘ ਆ।
ਹੋਇਆ ਕੀ ਸੀ?
ਸਰ, ਉਹਨਾਂ ਦੀ ਔਨ ਡਿਊਟੀ ਲਾਈਨ ਤੇ ਕਰੰਟ ਲੱਗ ਗਿਆ ਸੀ, ਉਹਨਾਂ ਦੀਆਂ ਦੋਵਾਂ ਬਾਹਾਂ ਕੱਟ ਹੋ ਗਈਆਂ ਤੇ ਸਾਡੀ ਕੋਈ ਕਾਰਵਾਈ ਨਹੀਂ ਹੋ ਰਹੀ। ਅਠਾਈ ਅੱਠ ਤਰੀਕ ਦਾ ਕਰੰਟ ਲੱਗਿਆ ਹੋਇਆ ਜੀ, ਅਠਾਈ ਤਰੀਕ ਦਾ ਅੱਠਵੇਂ ਮਹੀਨੇ ਦਾ। ਕੋਈ ਕਾਰਵਾਈ ਨਹੀਂ ਹੋ ਰਹੀ, ਨਾ ਕੋਈ ਐਫ ਆਈ ਆਰ ਦਰਜ ਕਰ ਰਹੇ। ਅਸੀਂ ਥਾਣੇ ਵਿੱਚ ਬਹੁਤ ਚੱਕਰ ਲਾ ਲਈ, ਇੱਥੇ ਵੀ ਆਏ ਸੀ, ਹੁਣ ਐਸ ਐਚ ਓ ਮੈਨੂੰ ਇਹ ਵੀ ਉਰੇ ਮਿਲੇ ਨਹੀਂ ਹੈ ਤੇ ਕਾਰਵਾਈ ਨਹੀਂ ਹੋ ਰਹੀ ਸਾਡੀ ਕੋਈ ਵੀ ਸਰ।
ਕੀ ਕਾਰਵਾਈ ਕਰੋ?
ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਵੀ ਮਹਿਕਮਾ ਜੋ ਵੀ ਹੈ, ਜੇਈ ਹੈ, ਜੋ ਵੀ ਹੈ, ਵੀ ਕੰਪਨੀ ਜਿਹਦੇ ਵੀ ਹੈ, ਜੋ ਵੀ ਦੋਸ਼ੀ ਹੁੰਦਾ ਜੀ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਮੈਂ ਤੁਹਾਨੂੰ ਲੱਗਦਾ ਤੁਹਾਡਾ ਭ- ਭਰਾ ਅਪਾਹਜ ਹੋ ਗਿਆ, ਮਤਲਬ ਅਣਗਹਿਲੀ ਕਰ
ਅਣਗਹਿਲੀ ਕਾਰਨ ਹੋਇਆ ਜੀ। ਜੋ ਵੀ ਆ ਤੁਹਾਨੂੰ ਪਤਾ ਜੀ, ਪ੍ਰੋਵਾਈਡ ਨਹੀਂ ਕਰਦੇ ਕਿੱਟਾਂ ਵਗੈਰਾ ਤੇ ਹੋਰ ਜੋ ਵੀ ਹੈ। ਲਾਈਨ ਕੱਟੀ ਸੀ, ਨਹੀਂ ਕੱਟੀ ਸੀ, ਹੁਣ ਇਹ ਨਹੀਂ ਪਤਾ ਜੀ। ਜੇ ਕੱਟੀ ਹੁੰਦੀ ਤਾਂ ਉੱਪਰ ਚੜ੍ਹਦੇ ਕਰੰਟ ਹੀ ਨਾ ਲੱਗਦਾ।
ਸ਼ਿਕਾਇਤ ਰੈਗੂਲਰ ਸੀਗਾ ਜਾਂ
ਕੰਟਰੈਕਟ ਬੇਸ ਤੇ ਸੀ ਸਰ।
ਸ਼ਿਕਾਇਤ ਦੇ ਦਿੱਤੀ ਗਈ ਸੀ?
ਕੰਪਲੇਂਟ ਜੀ ਸਰ, ਜਿੱਥੇ ਐਮਰਜੈਂਸੀ ਚ ਲੈ ਕੇ ਗਏ ਸੀ ਨਾ ਹਸਪੀਟਲ, ਉਹਨਾਂ ਨੇ ਕੰਪਲੇਂਟ ਵਗੈਰਾ ਪਾਈ ਸੀ, ਪਰ ਐਫ ਆਈ ਆਰ ਦਰਜ ਨਹੀਂ ਹੋਈ ਹੈ। ਬਿਆਨ ਵਗੈਰਾ ਵੀ ਹੋ ਗਏ ਹਸਪੀਟਲ ਦੇ ਵਿੱਚ ਹੀ।
ਚਲੋ, ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਹੈ? ਕੋਈ ਗੱਲਬਾਤ ਕੀਤੀ ਮਿਲੇ?
ਕੋਈ ਆਸ਼ਵਾਸਨ ਨਹੀਂ ਦਿਆ ਜੀ, ਕੋਈ ਗੱਲਬਾਤ ਨਹੀਂ।
ਤੁਸੀਂ ਹੁਣ ਤੱਕ ਮਿਲੇ ਹੋ ਕਿਸੇ ਅਧਿਕਾਰੀ ਨੂੰ?
ਅਧਿਕਾਰੀ ਨੂੰ ਪੁਲਿਸ ਵਾਲੇ ਕੋਲ ਜਾ ਕੇ ਆਉਂਦੇ ਹਾਂ ਜੀ, ਅਸੀਂ ਥਾਣੇ ਵਿੱਚ ਜਾ ਕੇ ਆਉਂਦੇ ਹਾਂ ਜੀ, ਅੱਠ ਫੇਸ ਇੰਡਸਟਰੀ ਏਰੀਆ ਜੀ।
ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਬਸ ਅਣਗਹਿਲੀ ਕੀਤੀ ਗਈ, ਕਹਿੰਦੇ ਕਿ ਅਹ, ਅਹ, ਤੁਹਾਡਾ ਚੱਲਦਾ ਸਮਝੌਤੇ ਦਾ ਚੱਲ ਰਿਹਾ, ਪਰ ਅਸੀਂ ਉਹਨਾਂ ਨੂੰ ਕਹਿਤਾ ਕਿ ਸਾਡਾ ਕੋਈ ਕਰ ਨਹੀਂ ਰਹੇ ਕਾਰਵਾਈ ਮਹਿਕਮੇ ਵਾਲੇ ਜੋ ਵੀ ਹੈ, ਕਿ ਤੁਸੀਂ ਐਫ ਆਈ ਆਰ ਦਰਜ ਕਰੋ ਬਸ।
ਕੋਈ ਆਫਰ ਵੀ ਕੀਤੀ ਉਹਨਾਂ ਨੇ ਪੈਸੇ ਦੀ ਤੁਹਾਨੂੰ?
ਕੋਈ ਆਫਰ ਨਹੀਂ ਦਿੱਤੀ ਸਰ ਏਦਾਂ।
ਤੇ ਕੰਟਰੈਕਟ ਬੇਸ ਤੇ ਬਿਜਲੀ ਕਰਮਚਾਰੀ ਅਪਾਹਜ ਹੋ ਗਿਆ, ਹਾਦਸਾ ਹੋ ਗਿਆ ਤੇ ਚਾਰ ਮਹੀਨੇ ਬਾਅਦ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਅੱਜ ਵੱਡੀ ਗਿਣਤੀ 'ਚ ਜਿਹੜੇ ਅ, ਮੁਲਾਜ਼ਮ ਨੇ ਉਹਨਾਂ ਨੂੰ ਨਾਲ ਲੈ ਕੇ ਆਏ ਹੋ ਇੱਥੇ, ਕੀ ਕੋਈ ਸੁਣਵਾਈ ਹੋ ਰਹੀ?
ਅਸੀਂ ਨਾ ਲੰਮੇ ਸਮੇਂ ਤੋਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇਸ ਗੱਲ ਦੀ ਮੰਗ ਕਰ ਰਹੇ ਹਾਂ ਵੀ ਰੈਗੂਲਰ ਭਰਤੀ ਕਰੋ। ਜੇ ਰੈਗੂਲਰ ਭਰਤੀ ਨਹੀਂ ਕਰਨੀ, ਤੁਸੀਂ ਠੇਕੇ ਤੇ ਵੀ ਰੱਖਣੇ ਨੇ, ਉਹਨਾਂ ਨੂੰ ਪ੍ਰੋਵਾਈਡ ਜਿਹੜੀਆਂ ਸੇਫਟੀ ਕਿੱਟਾਂ ਉਹ ਦਿਓ।
ਪਰ ਬਿਜਲੀ ਬੋਰਡ ਦੇ ਅਧਿਕਾਰੀਆਂ ਦਾ ਤੇ ਪੰਜਾਬ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ। ਦਿਨੋਂ ਦਿਨ ਕੰਮ ਵੱਧ ਰਿਹਾ, ਮੁਲਾਜ਼ਮ ਘਟ ਰਹੇ ਆ, ਰਿਟਾਇਰ ਹੋ ਰਿਹਾ, ਕੋਈ ਰੱਖ ਨਹੀਂ ਰਹੇ। ਅਸੀਂ ਆਪਣੀ ਜਥੇਬੰਦੀ ਵੱਲੋਂ ਇਕੱਠੇ ਕਰਕੇ ਜਿੰਨੀ ਮਾਲੀ ਸਹਾਇਤਾ ਕਰ ਸਕਦੇ ਕੀਤੀ ਹੈ। ਅਸੀਂ ਅੱਠ ਵਜੇ ਦੀ ਇੰਡਸਟਰੀ ਏਰੀਏ ਦੇ ਗੁਲਸ਼ਨ ਕੁਮਾਰ ਜੀ ਨੂੰ ਮਿਲ ਕੇ ਆਏ ਹਾਂ। ਉਹ ਕਹਿੰਦੇ ਜੀ ਮੈਂ ਕਰਾਂਗਾ। ਅੱਜ ਉਹਨਾਂ ਟਾਈਮ ਦਿੱਤਾ ਸੀ, ਰਾਤ ਕੋਈ ਐਕਸੀਡੈਂਟ ਹੋ ਗਿਆ, ਚਾਰ ਫੇਜ਼ ਕੋਈ ਗੋਲੀ ਚੱਲ ਗਈ, ਉੱਧਰ ਬਿਜੀ ਹੋ ਗਏ। ਉਹਨਾਂ ਨੇ ਕਿਹਾ ਵੀ ਤੁਸੀਂ ਐਸ ਐਚ ਓ ਸਾਹਿਬ ਨੂੰ ਮਿਲ ਲਓ। ਅਸੀਂ ਸਾਰੇ ਇੱਥੇ ਐਸ ਐਚ ਓ ਸਾਹਿਬ ਨੂੰ ਮਿਲਣ ਆਏ ਹਾਂ, ਐਸ ਐਚ ਓ ਸਾਹਿਬ ਹੈ ਨਹੀਂ ਗੇ, ਤੇ ਉੱਧਰੋਂ ਅਸੀਂ ਤੁਸੀਂ ਆ ਗਏ। ਅਸੀਂ ਕਿਹਾ ਵੀ ਪ੍ਰੈਸ ਵਾਲਿਆਂ ਨਾਲ ਜਿਹੜੀ ਗੱਲਬਾਤ ਕਰ ਲਈ
ਪਰ ਚਾਰ ਮਹੀਨੇ ਹੋ ਗਏ, ਟਾਈਮ ਵੀ ਤਾਂ ਬਹੁਤ ਹੋ ਗਿਆ ਨਾ।
ਜਾਵੇ। ਇਹ ਜਿਹੜੇ ਕਾਮੇ ਕੰਮ ਕਰਦੇ ਨੇ, ਇਹਨਾਂ ਨੂੰ ਇਨਸਾਨ ਨਹੀਂ ਸਮਝਦੇ। ਵੇਖਿਆ ਜਾਵੇ, ਤੁਸੀਂ ਜਾ ਕੇ ਦੇਖੋ, ਉਹਦੀਆਂ ਦੋਵੇਂ ਬਾਹਾਂ ਮੋਢਿਆਂ ਤੋਂ ਕੱਟੀਆਂ ਹੋਈਆਂ ਨੇ। ਉਹ ਬੰਦਾ ਪਾਣੀ ਨਹੀਂ ਪੀ ਸਕਦਾ, ਕਿਤੇ ਮਾੜਾ ਮੋਟਾ ਖਾਰਸ਼ ਉਹ ਵੀ ਨਹੀਂ ਕਰ ਸਕਦਾ, ਉੱਠ ਨਹੀਂ ਸਕਦਾ, ਬਹਿ ਨਹੀਂ ਸਕਦਾ। ਉਹਦੇ ਵੱਲ ਵੇਖ ਕੇ ਇੰਨਾ ਤਰਸ ਆਇਆ। ਅਸੀਂ ਪਰਸੋਂ ਉਹਦੇ ਕੋਲ ਗਏ ਸੀ ਘਰ, ਅਸੀਂ ਆਈਵੀ 'ਚ ਵੀ ਰਹੇ ਹਾਂ। ਜਿੰਨਾ ਇਲਾਜ ਹੋਇਆ ਈ ਐਸ I ਦਾ ਜਿਹੜਾ ਕਾਰਡ ਸੀ ਉਹਦੇ ਤਹਿਤ ਆਈਵੀ ਹਸਪੀਟਲ 'ਚ ਹੋਇਆ। ਉਦੋਂ ਬਾਅਦ 'ਚ ਜਦੋਂ ਪੈਸੇ ਮੁੱਕੇ, ਉਹਨਾਂ ਵੀ ਜਵਾਬ ਦਿੱਤਾ ਵੀ ਤੁਸੀਂ ਲੈ ਜਾਓ, ਇਹਦਾ ਘਰ ਟ੍ਰੀਟਮੈਂਟ ਕਰਾਓ। ਘਰ ਜਦੋਂ ਉਹਦੀ ਬਾਂਹ ਖਰਾਬ ਹੋਣ ਲੱਗੀ, ਜਿਹੜੀ ਅੱਧੀ ਬਾਂਹ ਰਹਿੰਦੀ ਸੀ, ਉਹ ਮੁੜ ਕੇ ਅਸੀਂ ਪੀਜੀਆਈ ਲੈ ਕੇ ਗਏ ਤੇ ਪੀਜੀਆਈ ਵਾਲਿਆਂ ਨੇ ਉਹ ਬਾਂਹ ਵੀ ਕੱਟ ਦਿੱਤੀ ਆ। ਤੇ ਅਸੀਂ ਚਾਹੁੰਦੇ ਆ ਕਿ ਜੋ ਬਣਦਾ ਉਹਦੇ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਜਿਸ ਤਰ੍ਹਾਂ ਦੂਜਿਆਂ ਸ਼ਹੀਦ ਹੋਏ ਮੁਲਾਜ਼ਮਾਂ ਨੂੰ ਇੱਕ ਕਰੋੜ ਸਰਕਾਰ ਦਿੰਦੀ ਹੈ, ਉਸੇ ਤਰ੍ਹਾਂ ਇਹ ਵੀ ਬਿਜਲੀ ਬੋਰਡ 'ਚ ਕੰਮ ਕਰਦਾ ਸਾਥੀ ਸ਼ਹੀਦ ਹੋਇਆ, ਇਹਨੂੰ ਵੀ ਇੱਕ ਕਰੋੜ ਦਿੱਤਾ ਜਾਵੇ ਤੇ ਇਹਦੇ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ।
ਲੱਖਾਂ ਦੇ ਅਕਸਰ ਦੇਖਿਆ ਜਿਹੜੇ ਬਿਜਲੀ ਮੁਲਾਜ਼ਮ ਹੈ, ਮੀਂਹ ਜਾਵੇ, ਝੱਖੜ ਜਾਵੇ, ਲੋਕ ਰਜਾਈਆਂ ਚੋਂ ਬਾਹਰ ਨਹੀਂ ਨਿਕਲਦੇ, ਲੇਕਿਨ ਉਹ ਆਪਣੀ ਜ਼ਿੰਦਗੀ ਮੌਤ ਦਾਅ ਤੇ ਲਾ ਕੇ ਵੀ ਖੰਭਿਆਂ ਤੇ ਚੜੇ ਹੁੰਦੇ ਆ, ਤੇ ਫਿਰ ਵੀ ਕੋਈ ਸੁਣਵਾਈ ਨਹੀਂ ਇਹਨਾਂ ਦੀ।
ਦੇਖੋ, ਅੱਜ ਪੰਜਾਬ ਦੇ ਅੰਦਰ ਕੀ ਪੂਰੇ ਹਿੰਦੁਸਤਾਨ ਅੰਦਰ ਜੇ ਬਿਜਲੀ ਬੰਦ ਹੋ ਜੇ ਤੇ ਕੋਈ ਕਾਰੋਬਾਰ ਨਹੀਂ ਚੱਲਦਾ, ਇਲੈਕਟ੍ਰੋਨਿਕਸ ਮੀਡੀਆ ਨਹੀਂ ਚੱਲਦਾ, ਘਰਾਂ ਦੇ ਵਿੱਚ ਮਧਾਣੀਆਂ ਨਹੀਂ ਚੱਲਦੀਆਂ, ਬੱਚਿਆਂ ਦੇ ਦੁੱਧ ਗਰਮ ਨਹੀਂ ਹੁੰਦੇ, ਹੀਟਰ ਨਹੀਂ ਚੱਲਦੇ, ਏਸੀ ਨਹੀਂ ਚੱਲਦੇ। ਪਰ ਫਿਰ ਵੀ ਸਰਕਾਰ ਐਡਾ ਅਹਿਮ ਮਹਿਕਮਾ ਹੋ ਕੇ ਇੰਨੀਆਂ ਸੇਵਾਵਾਂ ਦੇ ਰਿਹਾ, ਮੀਂਹ ਹੋਵੇ, ਹਨੇਰੀ ਹੋਵੇ, ਦੀਵਾਲੀ ਹੋਵੇ, ਦੁਸਹਿਰਾ ਹੋਵੇ, ਇਹ ਬਾਹਰ ਲਾਈਨਾਂ ਦੇ ਉੱਤੇ ਕੰਮ ਕਰਦੇ ਨੇ, ਗਰਮੀ ਹੋਵੇ ਭਾਵੇਂ ਠੰਡ ਹੋਵੇ। ਪਰ ਇਹਦੇ ਵੱਲ ਨਾ ਕਿ ਸਰਕਾਰ ਨੇ ਧਿਆਨ ਦਿੱਤਾ ਤੇ ਨਾ ਜਿਹੜੀ ਬਿਜਲੀ ਬੋਰਡ ਦੀ ਮੈਨੇਜਮੈਂਟ ਆ ਉਹਨੇ ਧਿਆਨ ਦਿੱਤਾ।
ਦੇਖਾ ਜੀ, ਇਹ ਕੋਈ ਪਹਿਲਾ ਹਾਦਸਾ ਨਹੀਂ ਹੈਗਾ। ਰੋਜ਼ਾਨਾ ਜਿਹੜੇ ਇਸ ਤਰ੍ਹਾਂ ਦੇ ਵੱਡੇ ਹਾਦਸੇ ਹੋਏ ਨੇ, ਜਿਹੜੇ ਬਹੁਤ ਸਾਰੇ ਬਿਜਲੀ ਮੁਲਾਜ਼ਮ ਜਿਹੜੇ ਕੰਟਰੈਕਟ ਬੇਸ ਤੇ ਨੇ, ਅਪਾਹਜ ਹੋ ਚੁੱਕੇ ਨੇ। ਇੱਥੇ ਬੜੀ ਵਾਰ ਉਹਨਾਂ ਨੇ ਧਰਨਾ ਵੀ ਲਾਇਆ, ਸੁਣਵਾਈ ਉਹਨਾਂ ਦੀ ਵੀ ਹਾਲੇ ਤੱਕ ਨਹੀਂ ਕਦੇ ਹੋਈ।
ਇਹ ਪੂਰੇ ਪੰਜਾਬ ਅੰਦਰ ਰੋਜ਼ ਇੱਕ ਅੱਧਾ ਹਾਦਸਾ ਹੋ ਰਿਹਾ। ਉਹਦਾ ਹਾਦਸੇ ਦਾ ਕਾਰਨ ਕੀ ਹੈ? ਵੀ ਮੁਲਾਜ਼ਮ ਘੱਟ ਨੇ। ਦੂਜੀ ਗੱਲ, ਜਿਹੜੇ ਬੰਦੇ ਅਨਟ੍ਰੇਨਡ ਲਿਆ ਕੇ ਰੱਖਾਂਗੇ ਤੇ ਹਾਦਸੇ ਹੋਣਗੇ। ਜਿਹੜੇ ਬੰਦੇ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਦੋ ਦਿਨਾਂ ਬਾਅਦ ਗੱਡੀ ਚਲਾਉਣੀ ਦੇ ਦਾਂਗੇ ਉਹਨੂੰ ਤੇ ਐਕਸੀਡੈਂਟ ਕਰੇਗਾ ਕਰੇਗਾ। ਇਹਨਾਂ ਨੂੰ ਪੱਕੀ ਭਰਤੀ ਕਰਨੀ ਚਾਹੀਦੀ ਹੈ। ਇਹ ਬੰਦੇ ਪੜ੍ਹੇ ਲਿਖੇ ਨੇ, ਜਿਹੜੇ ਕੰਟਰੈਕਟ ਮੁਲਾਜ਼ਮ ਨੇ, ਸੀ ਐਚ ਬੀ ਕਾਮੇ ਨੇ, ਇਹਨਾਂ ਨੂੰ ਪੱਕਿਆਂ ਕਰਤਾ ਜਾਵੇ, ਇਹਨੂੰ ਮਹਿਕਮਾ ਆਪਣੇ ਅੰਡਰ ਲੈ ਲੇ, ਇਹਨਾਂ ਨੂੰ ਸਹੂਲਤਾਂ ਦੇਵੇ, ਇਹ ਵੀ ਖੁਸ਼ ਹੋਣ, ਨਾਲੇ ਕੰਮ ਵੱਧ ਕਰਨ।
ਜੇਈ ਸਾਹਿਬ ਇੱਕ ਮਿੰਟ, ਇੱਕ ਮਿੰਟ।
ਜੇਕਰ ਹੁਣ ਜਿਹੜੇ ਕੰਮ ਇੱਥੇ ਆਏ ਹੋ, ਜਿਹੜਾ ਅਹ, ਮਤਲਬ ਕਾਰਵਾਈ ਨਹੀਂ ਹੁੰਦੀ ਤੇ ਇਸ ਤੋਂ ਅਗਲਾ ਸਟੈਪ ਕੀ ਹੈਗਾ?
ਇਸ ਤੋਂ ਬਾਅਦ ਸੀਐਚਈ ਕਾਮਿਆਂ ਦਾ ਅਹ, ਸਾਥੀ ਜੋਰਾਵਰ ਸਿੰਘ ਜਿਹੜਾ ਇੱਥੋਂ ਦਾ ਡਿਵੀਜ਼ਨ ਪ੍ਰਧਾਨ ਹੈ, ਉਹ ਨਾਲ ਹੀ ਖੜੇ ਨੇ, ਉਹ ਸਟੇਟਮੈਂਟ ਦੇ ਸਕਦੇ ਨੇ। ਅਸੀਂ ਇਹਨਾਂ ਦੇ ਨਾਲ ਸੀਐਚਬੀ ਕਾਮਿਆਂ ਨਾਲ ਟੈਕਨੀਕਲ ਸਰਵਿਸ ਯੂਨੀਅਨ ਭੰਗਲ ਗਰੁੱਪ ਜਿਹੜਾ ਉਹ ਨਾਲ ਖੜੀ ਆ। ਜੋਰਾ ਸਿੰਘ ਨੇ ਇਹਨਾਂ ਦੇ ਡਿਵੀਜ਼ਨ ਪ੍ਰਧਾਨ, ਉਹ ਦੱਸ ਸਕਦੇ ਅਗਲੀ ਕਾਰਵਾਈ ਕੀ ਕਰਾਂਗੇ।
ਮੇਰਾ ਨਾਮ ਜੋਰਾਵਰ ਸਿੰਘ ਹੈ ਜੀ।
ਜੋਰਾਵਰ ਸਿੰਘ ਜੀ, ਅਗਰ ਤੁਹਾਡੀ ਸੁਣਵਾਈ ਇੱਥੇ ਨਹੀਂ ਹੁੰਦੀ ਤਾਂ ਪੁਲਿਸ ਵਾਲੇ ਪੰਜ ਮਹੀਨੇ ਲਗਾਤਾਰ ਚੱਕਰ ਕੱਟਦੇ, ਫਿਰ ਅਗਲਾ ਸੰਘਰਸ਼ ਕੀ ਹੋਊਗਾ?
ਅਸੀਂ ਆਪਣੇ ਸੂਬਾ ਪ੍ਰਧਾਨ ਨਾਲ ਗੱਲਬਾਤ ਕਰਕੇ ਜੀ ਅਗਲਾ ਜਿਹੜਾ ਸੰਘਰਸ਼ ਹੈ ਉਹ ਲਿਖੂਗੇ ਤੇ ਅਸੀਂ ਆਪਣਾ ਕੰਮ ਜਾਮ ਕਰਕੇ ਤੇ ਇਨਸਾਫ ਦੀ ਮੰਗ ਕਰੂੰਗੇ ਜੀ ਇਹਨਾਂ ਤੋਂ।
ਪੰਜਾਬ ਪੱਧਰ ਤੇ ਕਰੇਂਗੇ ਫਿਰ?
ਉਹ ਸਾ- ਸਾਡਾ ਸੂਬਾ ਪ੍ਰਧਾਨ ਜਿੱਦਾਂ ਵੀ ਕਹਿਣਗੇ ਉੱਦਾਂ ਅਸੀਂ ਠੀਕ।